ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਮਹਿਤਾਬ ਡੇਅਰੀ ਫਾਰਮਿੰਗ ਦੇ ਵਿੱਚ ਬਾਈ ਜੱਗੂ ਦੇ ਘਰੋਂ, ਪਿੰਡ ਮਕੰਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਜੱਗੂ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਜੱਗੂ ਤੋਂ ਲੈ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ, ਤੇ ਬਾਈ ਜੱਗੂ ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਮੋਬਾਈਲ ਨੰਬਰ ਆਪਣਾ 9501204577 ਹੈ ਜੀ।
ਠੀਕ ਆ, ਤੇ ਕਿਵੇਂ ਕਾਫੀ ਦਿਨਾਂ ਤੋਂ ਬਾਈ ਨਗ ਲੈ ਕੇ ਆਂਦੇ ਆ?
ਮਿਸਤਰੀ ਮੁਸਤਰੀ ਲੱਗਿਆ ਸੀ ਘਰੇ ਯਾਰ, ਉਹ ਸਰਕਾਰੀ ਪਈ ਆਈ ਹੋਈ ਹੈ ਬਾਨੀ, ਉਹ ਫਿਰ ਕੰਧ ਕੁੰਧ ਆਪ ਨੂੰ ਕੀਤੀ ਤੇ ਥੋੜਾ ਉਧਰ ਉਲਝੇ ਸੀ, ਕੁਛ ਥੋੜਾ ਜਿਹਾ ਮਾਲ ਮੂਲ ਧਾਰ ਹੋ ਗਿਆ ਸੀ ਸਾਰਾ, ਫਿਰ ਮਾਲ ਲਿਆ ਨਹੀਂ ਬਲਾ।
ਠੀਕ ਆ, ਮਿਸਤਰੀ ਲੱਗਿਆ ਹੋਇਆ। ਠੀਕ ਠੀਕ ਆ, ਠੀਕ ਆ। ਅੱਜ ਦੀ ਵੀਡੀਓ ਦੇ ਠੀਕ ਆ, ਠੀਕ ਆ।
ਹਾਂਜੀ,
ਅੱਜ ਬਈ ਦੋ ਨਗ ਤਾਂ ਤੇਰੇ ਕੋਲੇ ਹੈਗੇ ਆ ਬਹੁਤ ਚੰਗੇ। ਜੇ ਗੱਲ ਕਰੀਏ ਜਰਸੀ ਵੱਛੀ ਤੇ ਇੱਕ ਝੋਟੀ ਦੀ ਗੱਲ ਕਰੀਏ, ਹੈ ਵੈੜ ਵੀ ਚੰਗੀ ਦੋਸਤੋ। ਜੇ ਗੱਲ ਕਰੀਏ ਨਾ ਕੱਚੀ ਕੱਚੀ ਆ ਥੋੜੀ, ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਤੇ ਬਾਈ ਜੱਗੂ, ਜਰਸੀ ਵੱਛੀ ਤੋਂ ਗੱਲ ਸ਼ੁਰੂ ਕਰੀਏ ਤਾਂ ਕੀ ਉਮਰ ਆ ਇਹਦੀ?
ਇਹਦੀ ਵੀ 8.5 ਤੇ 9 ਮਹੀਨੇ ਉਮਰ ਹੈ ਇਹਦੀ ਸਾਰੀ।
8.5 9 ਮਹੀਨਿਆਂ ਦੀ ਉਮਰ ਆ ਸਾਰੀ।
ਹਾਂਜੀ, ਹਜੇ ਇਹਦੀ ਮਾਂ ਦੂਰੇ ਸੂਈ ਨਹੀਂ ਗੀ, ਤੇ ਮਤਲਬ ਉਹ ਕੀ ਮਹੀਨਾ ਡੇਢ ਮਹੀਨਾ ਉਹਦੇ ਚ ਪਿਆ ਹੀ ਆ ਹਜੇ।
ਠੀਕ ਆ, ਠੀਕ ਆ। ਬਾਈ ਜੱਗੂ ਕੱਦ ਬਹੁਤ ਕਰ ਗਈ ਹਨਾ, ਜਿਹੜੇ ਹਿਸਾਬ ਨਾਲ ਤੂੰ ਦੱਸਦਾ ਵੀ 8.5 9 ਮਹੀਨਿਆਂ ਦੀ।
ਹਾਂ, ਕੱਦ ਬਹੁਤ ਕਰ। ਹਾਂਜੀ, ਆਪਾਂ ਨੂੰ ਪ੍ਰੋਪਰ ਪਤਾ ਵੀ ਇਹਦੀ ਮਾਂ ਦੇ ਪਿਛਲੀ ਵਾਰੀ ਵੀ ਪੈਸੇ ਲਾਏ ਸੀਗੇ ਨਾ ਅਸੀਂ, ਤੇ ਇਹ ਕਾਮਾ ਕਾਜੀ ਦੇ ਸੀਮਨ ਦੀ ਆ ਜੀ।
ਠੀਕ ਆ। ਕਾਮਾ ਕਾਜੀ।
ਹਾਂਜੀ, ਕੋਈ ਕਾਮਾ ਕਾਜੀ ਸੀਮਨ ਆਪਾਂ ਨੂੰ ਤਾਂ ਪ੍ਰੋਪਰ ਪਤਾ ਨਹੀਂ, ਪਰ ਦੱਸਿਆ ਅਗਲੇ ਨੇ ਕਾਮਾ ਕਾਜੀ ਸੀਮਨ ਚੰਗਾ ਸੀਮਨ ਆ, ਮੈਂ ਕੱਲ ਸਰਚ ਮਾਰੀ ਸੀ, ਹੈਗਾ ਵਾ।
ਠੀਕ ਠੀਕ ਆ, ਠੀਕ ਆ,
ਤੇ ਹਾਈਟ ਦੇ ਵੇਲ ਵੇਖੇ ਤਾਂ ਬੱਚੀ ਦੀ ਕਾਹਨੂੰ ਗੱਲਾਂ ਕਰਦਾ ਬਈ, ਅੱਜ AI ਦੇ ਹੋਣ ਦੇ ਲਾਇਕ ਹੋਈ ਪਈ ਹੈ ਬੱਚੀ, ਪਰ ਜਿੱਦਣ ਬਾਈ ਤਿਆਰ ਹੋ ਗਈ ਬੱਚੀ ਉਦਣ ਗੱਲਾਂ ਹੀ ਹੋਰ ਹੋਣਗੀਆਂ ਇਹਦੀਆਂ
ਠੀਕ ਆ, ਠੀਕ। ਸਹੀ ਗੱਲ ਆ, ਸਹੀ ਗੱਲ। ਠੀਕ ਆ। ਬਈ ਜੱਗੂ ਫੇਸ ਬਹੁਤ ਪਿਆਰਾ ਹਨਾ।
ਬਹੁਤ ਜ਼ਿਆਦਾ।
ਲਓ ਵੀ ਫੇਸ ਤੁਹਾਨੂੰ ਵੀ ਵਿਖਾਉਣੇ ਆ। ਵਾਕਈ ਦੋਸਤੋ ਤੁਸੀਂ ਮੰਨੋਗੇ, ਕੰਨਾਂ ਕੁੰਨਾਂ ਦੀ ਕੁਆਲਿਟੀ ਚੈੱਕ ਕਰੋ। ਤੇ ਬਾਕੀ ਦੋਸਤੋ ਰਾਜੀ ਪਲੀ ਦੀ ਗੱਲ ਕਰੀਏ ਨਾ ਬਾਈ ਜੱਗੂ, ਸਾਂਭੀ ਸੁੰਭੀ ਕਿਸੇ ਵੀਰ ਨੇ ਚੰਗੀ ਆ ਹਨਾ।
ਹਾਂਜੀ, ਫਿਰ ਚੰਗਾ ਮਾਂ ਦਾ ਦੁੱਧ ਮਿਲਕ ਰਿਕਾਰਡ ਵੀ 32-33 ਕਿਲੋ ਦਾ ਸੀ ਪਲੋਲ ਦਾ ਵੀਰੇ।
ਠੀਕ ਆ। ਲਓ ਵੀ ਮਾਂ ਦੇ ਦੁੱਧ ਰਿਕਾਰਡ ਵਾਲੇ ਪਾਸੇ ਵੀ ਬਹੁਤ ਚੰਗੀ ਆ।
ਤੇ ਹਾਂਜੀ, ਤੁਸੀਂ ਇਹਦਾ ਵੀ ਦੇਖ ਲਓ ਤੁਸੀਂ ਵੀਰੇ ਅੰਗ ਦੇਖੋ ਤੁਸੀਂ ਲੇਵੇ ਦੇ ਆਕਾਰ ਵੱਛੀ ਦੇ।
ਠੀਕ।
ਚੱਲ ਪਤਾ
ਲਓ ਵੀ ਝੋਲੀ ਝਾਲੀ ਦੇਖੋ ਬਹੁਤ ਸੋਹਣੀ, ਮਗਰਲੇ ਪਾਸੇ ਤੁਹਾਨੂੰ ਵਿਖਾਉਣੇ ਆ। ਲੈ ਵੀ
ਅੱਜ ਕੋਈ ਕਹੂਗਾ ਤਾਂ ਇੱਥੇ ਮਾੜਾ ਟੈਂਕਣਾ ਹੈਗਾ, ਪਰ ਥਣ ਨਹੀਂ ਕਹਿ ਸਕਦੇ ਇਹਨੂੰ, ਪਰ ਬਈ ਬੰਨ ਵਾਲੇ ਬਾਹਲੇ ਚੰਗੇ ਟਿੱਬੇ ਲਾਊਗੀ ਵੱਛੀ।
ਸਹੀ ਗੱਲ ਆ, ਸਹੀ ਗੱਲ,
ਪਰ ਜਦੋਂ ਤਿਆਰ ਹੋ ਗਈ ਉਦੋਂ ਵੱਛੀ 1.5 ਪੌਣੇ 2 ਲੱਖ ਦੇ ਘਰਾਂ ਨੂੰ ਗੱਲਾਂ ਕਰੂਗੀ।
ਸਹੀ ਗੱਲ, ਸਹੀ ਗੱਲ ਆ, ਸਹੀ
ਹਾਂ ਬਈ, ਜੇ ਕਿਸੇ ਨੇ ਸਾਂਭ ਕੇ ਜਾਂ ਕਿਸੇ ਨੇ ਬਰੀਡ ਤੇ ਕੰਮ ਕਰਨਾ ਤਾਂ ਵੀ ਗਾਰੰਟੀ ਨਾਲ ਵੱਛੀ ਲੈ ਜੇ ਹਨਾ, ਕਿਉਂਕਿ ਮਾਂ ਵੀ ਫਾਰਮ ਦੀ ਆ, ਮਾਂ ਵੀ ਚੰਗੇ ਸੀਮਨ ਦੀ ਸੀ, ਅੱਗੇ ਆਪ ਵੀ ਚੰਗੇ ਸੀਮਨ ਦੇ, ਅੱਗੇ ਜਦੋਂ ਜਿਹੜਾ ਅੱਗੇ ਰੱਖਿਆ ਗਿਆ ਉਹ ਫਿਰ ਤਾਂ ਉਹਦਾ ਸੋਨੇ ਤੇ ਸੁਹਾਗਾ ਹੀ ਹੋ ਜਾਣਾ।
ਸਹੀ ਗੱਲ, ਸਹੀ ਗੱਲ। ਠੀਕ ਆ।
ਹਾਂਜੀ,
ਲਓ ਵੀ ਜੇ ਕੋਈ ਬਰੀਡਰ ਭਰਾ ਜਾਂਦਾ ਨਾ, ਅੱਗੇ ਸੀਮਨ ਸੂਮਨ ਚੰਗਾ ਲੱਗ ਗਿਆ ਤੇ ਗੱਲਾਂ ਮੈਂ ਨਾ ਜੱਗੂ ਬਾਈ ਇਹਦੇ ਆਪਦੇ ਜੇ ਗੱਲ ਕਰੀਏ ਫੇਸ ਬਿਊਟੀ ਦੀ ਚੰਗੀ ਆ ਤੇ ਗਾਂਹ ਦਾ ਫਿਰ ਰਿਕਾਰਡ ਹੀ ਟੁੱਟ ਜਾਣੇ ਆ।
ਬਾਕੀ ਐਂ ਵੀ ਹੈਗਾ ਵੱਡੇ ਬਈ, ਕੱਦ ਬੰਨੋਂ ਵੀ ਜਿਵੇਂ ਜਰਸੀ ਕਹਿ ਦਿੰਦੇ ਨਾ, ਐਡੀਆਂ ਐਡੀਆਂ ਆਪਾਂ ਐਚ ਮਤਲਬ ਜਰਸੀ ਗਾਵਾਂ ਵੇਚੀਆਂ ਹੋਈਆਂ।
ਸਹੀ ਗੱਲ ਆ।
ਜਿੰਨੀ ਕਿ ਇਹਦੀ ਉਮਰ 9 ਕੁ ਮਹੀਨੇ ਦੀ ਹੋ ਕੇ ਵਧੀਆ ਗਈ, ਮੰਨ ਕੇ ਚੱਲ ਹੋਰ 4 ਇੰਚ
ਜੇ ਅੱਜ ਆਪਾਂ ਇਹਦੀ ਗੱਲ ਕਰੀਏ ਨਾ ਹਿਮਾਚਲ ਵਾਲੀਆਂ ਗਾਵਾਂ ਜਿੱਡੀ ਅੱਜ ਆ।
ਅੱਜ ਹੈਗੀ ਆ, ਹਾਂਜੀ।
ਠੀਕ ਆ, ਤੇ ਜੇ ਇਹਦੇ ਕਰਮ ਵਾਲੀ ਦੇ ਚੰਗਾ ਸੀਮਨ ਸੁਮਨ ਕੋਈ ਭਰਾ ਰਖਾਉਂਦਾ ਤੇ ਮੈਂ ਨਾ ਗਾਂ ਬੱਚਾ ਚੰਗਾ ਆ ਗਿਆ ਤੇ ਰਿਕਾਰਡ ਹੀ ਟੁੱਟਣ ਵਾਲਾ ਕੰਮ ਹੋ ਜਾਊਗਾ ਬਾਈ।
ਵੀ ਬਾਹਲਾ ਆਪਾਂ ਮਾਨ ਨਹੀਂ ਕਰਦੇ ਵੀ ਜਿੱਦਣ ਵੱਛੀ ਤਿਆਰ ਹੋ ਗਈ ਆਪਾਂ ਨੂੰ 1.25 ਲੱਖ ਦੀ ਦੇ ਦੇ, ਕਿਉਂਕਿ ਸੰਭਾਲਣੀ ਇਹ ਸਿਰਫ 10 ਮਹੀਨੇ ਆ, ਮਹੀਨੇ ਤੱਕ ਇਹਦੀ AI ਹੋਊਗੀ।
ਸਹੀ ਗੱਲ, ਸਹੀ ਗੱਲ ਆ, ਸਹੀ ਗੱਲ,
ਠੀਕ ਹੈ, ਤਾਰਾਂ ਇਹ ਕਰਦੀ ਆ ਪਰ ਆਪਾਂ ਵਿਖਾਈਆਂ ਠੀਕ ਹੈ, ਕਿਉਂਕਿ ਆਪਾਂ ਵੇਚਣ ਵਾਸਤੇ ਲਈ।
ਸਹੀ ਗੱਲ ਆ, ਸਹੀ ਗੱਲ। ਵਜਨ ਵੁਜਨ ਪੂਰਾ ਕਰੀ ਖੜੀ।
ਹਾਂ, ਇਹ ਗੱਲ ਹੋਰ ਵੀ ਹੈ, ਜੇ ਕੋਈ ਚੰਗਾ ਚੰਗੇ ਕੋਈ 4 ਰੁਪਈਏ ਵਧੀਆ ਐਂ ਲੱਗਦਾ ਹੋਵੇ ਵੀ ਚੰਗੇ ਪੈਸੇ ਭਰਦਾ ਕੋਈ ਬੰਦਾ ਤਾਂ ਦੇਵਾਂਗੇ, ਨਹੀਂ ਘਰੇ ਰੱਖ ਲਾਂਗੇ, ਕੋਈ ਇਸ਼ੂ ਨਹੀਂ ਹੈਗਾ।
ਹਾਂ ਠੀਕ ਹੈ, ਠੀਕ ਹੈ। ਲਓ ਵੀ ਜਿਹੜੇ ਵੀ
ਕੱਟੀ ਵੀ ਇਸੇ ਕਰਕੇ, ਕੱਟੀ ਦੇ ਕੋਈ ਪੈਸੇ ਭਰੂਗਾ, ਠੀਕ ਹੈ, ਨਹੀਂ ਘਰੇ ਰੱਖ ਲਾਂਗੇ।
ਠੀਕ ਹੈ। ਬਾਕੀ ਬਈ ਜੱਗੂ ਬਰੀਡ ਪੱਖ ਤੋਂ ਤਾਂ ਵੱਛੀ ਹੈਗੀ ਚੰਗੀ, ਜੇ ਕਿਸੇ ਫਾਰਮ ਵਾਲੇ ਵੀਰ ਨੇ ਲੈਣੇ ਜਰਸੀ ਦਾ ਫਾਰਮ ਫੂਰਮ ਬਣਾਉਣਾ ਤੇ ਮੈਂ ਨਾ ਹਾਂ ਹਾਂ ਹਾਂ, ਸਹੀ ਗੱਲ ਆ।
ਯਾਰ ਕੋਈ ਵੀ ਘਰੇਲੂ ਪਰਿਵਾਰ ਆ ਹਨਾ, ਜਿਹਨੇ ਰੱਖਣੀ ਆ ਸਾਹਮਣੇ ਘਰੇ, ਠੀਕ ਆ, ਪਰ ਵੱਛੀ ਸਾਂਭਲੇ, ਪਰ ਲੈਣਾ
ਬਾਕੀ ਨਖਰਾ ਨੁਖਰਾ ਬਹੁਤ ਆ ਐ।
ਕੋਈ। ਇਹ ਲੱਕ ਲੁੱਕ ਕਿੱਡਾ ਸੋਹਣਾ, ਐਵੇਂ ਬਸ ਫੱਟੀ ਲਾਵਾਂ ਪਿੰਡਾ ਵੱਛੀ ਦਾ,
ਸਹੀ ਗੱਲ ਆ, ਪੁੜਾ ਪੜਾ ਬਹੁਤ ਚੰਗਾ ਬਣਾਊਗੀ ਕਰਮ।
ਬਹੁਤ ਜ਼ਿਆਦਾ।
ਲੈ ਚੱਲ ਬਈ ਜੱਗੂ। ਬਾਕੀ ਸੋਹਣੀ ਆ, ਹਜੇ ਸਾਰੀ 8-9 ਮਹੀਨੇ ਦੀ ਉਮਰ ਆ ਤੇ ਕੱਦ ਚੈੱਕ ਕਰੋ, ਹਿਮਾਚਲ ਵਾਲੀ ਜਰਸੀ ਜਿੱਡਾ ਤਾਂ ਹੋਣੀ ਕੱਦ ਆ। 8-9 ਮਹੀਨਿਆਂ ਦੀ ਉਮਰ ਆ ਤੇ ਥੱਲੋਂ ਝੋਲੀ ਝਾਲੀ ਤੁਹਾਨੂੰ ਦੁਬਾਰੇ ਫੇਰ ਜੱਜਮੈਂਟ ਕਰਾਉਣੇ। ਵੇਖੋ ਵਾਲ ਬੁਲ।
ਵੇਲ ਤਾਂ ਤੂੰ ਆ ਦੇਖ ਤੂੰ ਵੱਛੀ ਦੀ ਕਿੰਨੀ ਆ ਥੱਲੋਂ, ਆਰ ਕਿੰਨੇ ਚੰਗੇ।
ਸਹੀ ਗੱਲ ਆ। ਬਾਕੀ ਥਣ ਹੋਣੀ ਬਹੁਤ ਚੰਗਾ ਕੱਢਿਆ।
ਹਾਂ, ਬਹੁਤ ਜ਼ਿਆਦਾ।
ਤੇ ਬਾਈ ਜੱਗੂ ਇਹਦੇ ਰੇਟ ਦੀ ਗੱਲ ਕਰੀਏ, ਲੈਣ ਦੇਣ ਜਿਹਾ ਹੀ ਦੱਸੀ।
ਇਹ 50,000 ਦੀ ਵੱਛੀ ਦੇਵਾਂਗੇ ਵੀਰੇ।
50,000 ਦੀ ਦੇ ਦਿਆਂਗੇ।
ਹਾਂ ਹਾਂ, ਚੈੱਕ ਪਾਸ ਹੁੰਦੀ ਤਾਂ ਵੱਛੀ ਲੱਖ ਦੀ ਵੇਚ ਦਿੰਦਾ ਮੈਂ, ਬਾਲਾ ਆਪਾਂ ਨੂੰ ਨਹੀਂ ਪਤਾ ਬਾਲਾ, ਪਰ ਹਜੇ ਉਮਰ ਥੋੜੀ ਹੈ ਵੱਛੀ ਦੀ।
ਠੀਕ ਠੀਕ ਠੀਕ
ਪਰ ਬਰੀਡ ਵਾਲੇ ਪਾਸੋਂ ਜੇ ਕਿਸੇ ਨੇ ਘਰੇ ਰੱਖਣੀ ਆ, ਅੱਜ ਕੋਈ ਬਰੀਡ ਵਾਲੀ ਗਾਂ 50 ਦੀ ਦਿੰਦਾ ਨਹੀਂ।
ਠੀਕ, ਸਹੀ ਗੱਲ ਆ, ਸਹੀ ਗੱਲ ਆ,
ਠੀਕ ਹੈ, ਹੁਣ ਮੰਨ ਕੇ ਚੱਲ ਇਹ ਵਹਿੜ ਦਾ ਨਹੀਂ ਹੋਵੇ ਤਾਂ 1.5 ਲੱਖ ਨੂੰ ਗੱਲਾਂ ਕਰਦੀ ਤਿਆਰ ਹੁੰਦੀ ਦਾ।
ਸਹੀ ਗੱਲ ਆ, ਸਹੀ ਗੱਲ,
ਅੱਜ ਜਿਹੜਾ ਹੱਕ ਬਣਦਾ, ਖਾਈ ਬੈਠੀ ਬਈ ਪੈਸੇ ਤਾਂ ਹੀ ਐਡੀ ਹੋਈ ਹੈ।
ਸਹੀ ਗੱਲ। ਤੇ ਬਾਈ ਜੱਗੂ ਇਹਦੀ ਗੱਲ ਕਰ ਲਈਏ ਤਾਂ।
ਇਹ ਕੱਟੀ ਨੀਲੀ ਰਾਵੀ ਦਾ ਪੱਖ ਫੁੱਲ ਪੂਰਦੀ ਹੈ ਬਈ, ਪਰ ਜੇ ਇਹਦੀ ਸਿੰਗਾਂ ਦੀ ਬਿਊਟੀ ਦੀ ਗੱਲ ਕਰੀਏ ਤਾਂ ਨਾਟ ਹੀ ਹੈ।
ਹਾਂ ਹਾਂ, ਸਹੀ ਗੱਲ, ਸਹੀ ਗੱਲ ਆ, ਸਹੀ ਗੱਲ, ਸਹੀ ਗੱਲ ਆ ਜਮਾਂ ਬਾਈ।
ਉਹ ਸਾਰਾ ਨੰਬਰ ਨਾਟ ਨਹੀਂ ਹੁੰਦੇ, ਦੇਖ ਲੈ ਤੂੰ, ਉਂਗਲ ਲੰਘਦੀ ਨਹੀਂ, ਚੀਂ ਚੀਂ ਲੰਘਦੀ ਹੈ ਵਿੱਚ ਦੀ, ਤੇ ਜਮਾਂ ਹੀ ਮੰਨ ਕੇ ਚੱਲ ਵੀ 4-4 ਇੰਚ ਤਾਂ ਬਾਹਲਾ, 3-3 ਇੰਚ ਸਿੰਘ ਕੁੰਡਾ।
ਠੀਕ, ਠੀਕ ਆ। ਤੇ ਉਮਰ ਕਿੰਨੀ ਹੋ ਗਈ ਬਾਈ ਜੱਗੂ ਇਹਦੀ?
ਮਾਲਕਾਂ ਨੇ ਦੀ 16 ਮਹੀਨੇ ਉਮਰ ਦੱਸਿਆ ਵੀਰੇ, ਪਰ ਆਪਾਂ ਦੰਦ ਨਹੀਂ ਪੱਟੇਗੇ, ਥੋੜੇ ਡਰਦੀ ਆ।
ਠੀਕ ਆ, 16 ਮਹੀਨੇ ਉਮਰ ਹੋ ਗਈ।
ਹਾਂਜੀ
ਠੀਕ ਆ। ਤੇ ਜਾਣੀ ਕਿ ਪ੍ਰੋਪਰ ਰਿਕਾਰਡ ਵਾਲੀ ਹੈ ਜੇ ਗੱਲ ਕਰੀਏ ਨਾ, ਸਾਰੇ ਚੇਨੀ ਪੂਰੇ ਕਰਦੀ ਹੈ ਕਰਮ।
ਹਾਂਜੀ। ਦੁੱਧ ਦੀ ਮਾਂ ਨੇ ਬਈ 17 ਤੋਂ 18 ਕਿਲੋ ਦੁੱਧ ਭਰਿਆ, ਪਹਿਲੇ ਨੇ ਮਾਂ ਨੇ 14 ਕਿਲੋ ਦੁੱਧ ਦਿੱਤਾ।
ਠੀਕ ਆ,
ਦੂਜਾ ਸੂਆ ਮਾਂ ਸੂਈ, ਦੂਜੇ ਸੂਏ ਦੀ ਆਪ ਹੈ ਇਹ।
ਠੀਕ ਆ, ਠੀਕ ਆ,
ਠੀਕ ਆ, ਤੇ ਪਿੱਠ ਪੁੜੇ ਦੀ ਗੱਲ ਕਰ ਲਈਏ ਤਾਂ ਵਧੀਆ, ਉਮਰ ਮੁਤਾਬਕ ਹਾਈਟ ਵੀ ਸੋਹਣੀ ਕੱਟੀ ਦੀ, ਪਿੱਛੇ ਪੁੱਛੇ ਦੀ ਚੌੜੀ ਹੈ।
ਠੀਕ ਆ, ਠੀਕ ਆ, ਲਓ ਬਈ, ਝੋਲੀ ਝਾਲੀ ਵੇਖੋ ਕਰਮ ਵਾਲੀ, ਜੋ ਤਿਆਰੀ ਹੋਈ ਨਾ ਥਣ ਬਹੁਤ ਸੋਹਣਾ ਕੱਢੂਗੀ।
ਪਰ
ਤੇ ਬਾਈ ਜੱਗੂ, ਕਿੰਨੀ 16 ਮਹੀਨੇ ਉਮਰ ਦੱਸਿਆ?
ਮਾਲਕ ਨੇ ਵੀਰੇ 16 ਮਹੀਨੇ ਉਮਰ ਦੱਸਿਆ ਆਪ ਤਾਂ, ਪਰ ਹਜੇ ਮੈਂ ਦੰਦ ਨਹੀਂ ਵੱਟੇ ਵੀਰੇ, ਮੈਂ ਤੈਨੂੰ ਕਹਾਂ।
ਠੀਕ ਆ, ਠੀਕ ਆ। ਲਓ ਬਈ, ਫੋਨ ਤੇ ਕੰਟੈਕਟ ਕਰ ਲਓ, ਇਹ ਦੰਦ ਤੁਸੀਂ ਆਪਦਾ ਤਸੱਲੀ ਨਾਲ ਵੇਖ ਸਕਦੇ ਆ ਜਾਂ ਵਿਖਾ ਲਓ ਜੀ ਬਾਈ ਜੱਗੂ ਨੂੰ, ਕਿਉਂਕਿ ਮੀਡੀਅਮ ਕੱਦ ਦੇ ਵਿੱਚ ਕਵਾਂਗੇ ਜੇ ਆਪਾਂ ਕਹੀਏ ਨਾ, ਝੋਟੀ ਸੋਹਣੀ ਆ।
ਜੇ ਤਾਂ ਉਮਰ 16 ਮਹੀਨੇ ਹੋਈ, ਕਿਉਂ ਇਹ ਡਰਦੀ ਹੈ ਵੀਰੇ, ਦੰਦ ਨਹੀਂ ਪਟਾਏ ਨਹੀਂ, ਮੈਂ ਕਿਹਾ ਸੱਟ ਨਾ ਖਾ ਲਈ ਹੈ ਨਾ।
ਠੀਕ ਆ।
ਤੇ ਜੇ ਤਾਂ ਉਮਰ ਮੁਤਾਬਕ 16 ਮਹੀਨੇ ਨੇ ਦੱਸਿਆ, ਦੋ ਦੇ ਲਾਉਣ ਲੱਗ ਗਏ ਵੀਰੇ।
ਦੋਂਦ ਦੇ ਲਾਉਣ ਲੱਗ ਗਈ।
ਹਾਂ, ਹੋਊਗੀ ਮਤਲਬ 20 22 2 ਸਾਲਾਂ ਦੇ ਘਰਾਂ।
ਠੀਕ ਆ, 2 ਸਾਲਾਂ ਦੇ ਲਗਭਗ ਹੈਗੀ ਆ। ਤੇ ਜੇ ਗੱਲ ਕਰੀਏ ਨਾ, ਐਡੀ ਛੋਟੀ ਵੀ ਨਹੀਂ ਰਹਿਣੀ, ਨੀਲੀ ਰਾਵੀ ਜੇ ਗੱਲ ਕਰੀਏ ਸੋਹਣੀ ਤਿਆਰ ਹੋ ਜੂਗੀ ਜੇ ਉਹਨੂੰ ਗੱਭਣ ਗੁੱਭਣ ਹੋਣੀ ਹੈ ਬਾਈ ਜੱਗੂ।
ਹਾਂਜੀ, ਨਹੀਂ ਕੱਦ ਕੁੱਦ ਹੁਣ ਵੀ ਸੋਹਣਾ ਯਾਰ, ਜਿੱਡਾ ਕਿ ਕੱਟੀਆਂ ਹੁਣ ਹੁੰਦੀਆਂ।
ਹੂੰ ਹੂੰ ਸਹੀ ਗੱਲ ਆ।
ਤੇ
ਬਾਕੀ ਅੱਖਾਂ ਉੱਖਾਂ ਨੀਲੀਆਂ ਤੇ ਬੁੱਲ ਵੀ ਥਰੜੇ ਦੋਵੇਂ, ਜੇ ਗੱਲ ਕਰੀਏ ਥਰੜਾ ਵੀ ਤੇ ਉੱਪਰਲਾ ਵੀ ਪੂਰਾ ਹੀ ਚਿੱਟਾ, ਮੱਥੇ 'ਚ ਪੂਰਾ ਬੱਲ, ਚਾਰੇ ਪੈਰ ਚਿੱਟੇ, ਥੱਲੋਂ ਢਿੱਡ ਸਾਰਾ ਤਕਰੀਬਨ ਚਿੱਟਾ ਧੁੰਨੀ ਤੋਂ ਲੈ ਕੇ ਪਿਛਾਂਹ ਨੂੰ, ਤੇ ਪੂਛ ਅੱਧ ਤਾਈਂ ਆ।
ਧੁੰਨੀ ਚਿੱਟੀ ਆ।
ਤੇ ਬਾਈ ਜੱਗੂ, ਇਹਦੇ ਰੇਟ ਦੀ ਗੱਲ ਕਰ ਲਈਏ ਤਾਂ ਰੇਟ ਕੀ ਰਹੂਗਾ ਫਿਰ?
ਇਹਦਾ ਯੈਸ ਤੇ ਨੋ 45,000 ਰੁਪਇਆ।
45,000।
ਯੈਸ ਔਰ ਨੋ।
ਠੀਕ ਆ। ਲਓ ਵੀ, 45,000 ਰੁਪਿਆ ਬਾਈ ਜੱਗੂ ਨੇ ਫਿਕਸ ਜਿਹਾ ਹੀ ਦੱਸਿਆ।
ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦਾ ਵੀਰੇ, ਕੱਟੀਆਂ ਲੋਕੀ 30 ਦੀ 35 35 ਹਜ਼ਾਰ ਦੀਆਂ ਆਮ ਹੀ ਵੇਚਦੇ ਆ, ਠੀਕ ਆ।
ਠੀਕ ਆ,
ਦਲੇਰੀ ਕਰਕੇ ਕੱਟੀ ਲਈ ਆ, ਤੈਨੂੰ ਪਤਾ ਮੈਂ ਘੱਟ ਲੈਣਾ ਕੱਟੀ, ਪਰ ਕੱਟੀ ਕਹਿੰਦੀ ਮੈਨੂੰ ਛੱਡ ਕੇ ਨਾ ਜਾ, ਮੈਂ ਲੈ ਕੇ ਜਾ।
ਠੀਕ ਆ, ਠੀਕ
ਨਿੱਕਾ ਸਿੰਗ ਕਿੱਥੇ ਤਿਆਰ ਹੋ ਗਿਆ ਪੋਲੀ ਯਾਰ, ਬਾਹਲਾ ਨਹੀਂ ਮੈਨੂੰ ਪਤਾ, ਜਿੱਦਣ ਕੱਟੀ ਤਿਆਰ ਹੋ ਗਈ ਪੋਲੀ 1.5 ਲੱਖ ਦੀ ਆ ਪੋਲੀ, ਸਿੰਗ ਨੇ ਵਿਕਣਾ ਇਹਦੇ ਨੇ, ਇਹਦੀ ਮਤਲਬ ਨਸਲ ਨੇ ਵਿਕਣਾ, ਕੱਲਾ ਕੱਦ ਕਾਠ ਨਹੀਂ ਵਿਕਦਾ ਹੁੰਦਾ।
ਠੀਕ। ਬਰੀਕੀਆਂ ਬਰੂਕੀਆਂ ਤਾਂ ਬਾਈ ਜੱਗੂ ਬਹੁਤ ਆ। ਹੂੰ ਹੂੰ ਠੀਕ, ਸਹੀ ਗੱਲ ਆ, ਸਹੀ ਗੱਲ, ਸਹੀ ਗੱਲ। ਲਓ ਵੀ, ਰੇਟ 45,000 ਬਾਈ ਨੇ ਜੱਗੂ ਨੇ ਦੱਸਿਆ, ਫਿਕਸ ਜਿਹਾ ਹੀ ਆ, ਬਾਕੀ ਮੌਕੇ ਤੇ ਮਾਨਤਾਨ ਇੱਧਰ ਉੱਧਰ ਹੋ ਜਾਂਦਾ ਹੁੰਦਾ 19 21।
ਬਾਕੀ ਕੱਦ ਸੋਹਣਾ ਕਰੋ।
ਤੇ ਇਸ ਤੋਂ ਅੱਗੇ ਬਈ ਜੱਗੂ ਗਾਂ ਦੀ ਗੱਲ ਕਰੀਏ ਤਾਂ ਇਹਨੇ ਕਿੰਨਵਾਂ ਸੂਆ ਹੁਣ ਸੂਣਾ?
ਇਹਨੇ ਤੀਜਾ ਸੂਆ ਸੂਣਾ ਵੀਰੇ।
ਠੀਕ ਆ, ਤੀਜਾ ਸੂਆ।
ਹਾਂਜੀ, ਥੋੜ੍ਹੀਆਂ ਭਲਾ ਦੁੱਧ ਬਈ 26 27 ਕਿਲੋ ਮਾਲਕਾਂ ਦੇ ਕਹਿਣ ਤੇ ਦਿੰਦੀ ਹੈ ਝੋਲੀ ਵਾਲੀ ਗਾਂ।
ਕੀ ਦੁੱਧ ਰਿਕਾਰਡ ਵਾਲੀ ਹੈ ਬਾਈ ਜੱਗੂ? ਠੀਕ ਆ, ਠੀਕ, ਕੋਈ ਸ਼ੱਕ ਵੀ ਨਹੀਂ ਬਈ, ਐਡਾ ਹਵਾਨਾ ਤੇ ਦੁੱਧ ਇੰਨਾ ਕੁ ਤਾਂ ਅਨੁਮਾਨ ਆ ਵੀ ਕੱਢਿਆ ਵੀ ਹੋਣਾ।
ਹਾਂ, ਹਲੇ ਕੱਚੀ ਹੈ ਵੀਰੇ, 10 ਤੋਂ 12 10 12 ਦਿਨ ਲੈ ਜੂਗੀ ਹਜੇ, ਭਰਨਾ ਭੁਰਨਾ ਹੋ ਜੇ ਤਾਂ ਭਲਾ ਭੁਲਾ ਕਰਨ ਲੱਗ ਗਈ ਇਹ।
ਤੇ ਕਿੰਨੇ ਦਿਨਾਂ ਦੀ ਕੱਚੀ ਆ ਬਈ ਜੱਗੂ ਇਹ? ਠੀਕ ਆ,
ਪਰ ਜਦੋਂ ਇਧਰੋਂ ਦੇਖੇਗਾ ਨਾੜਾ ਨੂੜਾ,
ਹਵਾਨਾ ਬਣਾਉਣਾ ਸ਼ੁਰੂ ਹੀ ਕੀਤਾ ਹਨਾ।
ਹਾਂ ਬਣਾਉਣਾ ਸ਼ੁਰੂ ਕੀਤਾ।
ਲਓ ਵੀ, ਦੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਆ ਬਾਕੀ।
ਚੇਪਾ ਚੁੱਪਾ ਬਹੁਤ ਸੋਹਣਾ ਆਉਂਦਾ ਗਾਂ ਦੇ।
ਠੀਕ ਆ, ਲਓ ਵੀ।
ਤੇ ਜੇ ਹਾਈਟ ਦੀ ਗੱਲ ਕਰੀਏ ਤਾਂ ਵੀਰੇ ਪੂਰੀ ਚੰਗੀ ਹੈ,
ਬਾਕੀ ਦੋਸਤੋ, ਕੋਈ ਵੀ ਵੀਰ ਦੂਰ ਨੇੜੇ ਤੋਂ ਦਾ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਫੁੱਲ ਕਰਨੀ ਹੈ, ਕਿਉਂਕਿ ਵੱਡੀ ਵੁੱਡੀ ਬਹੁਤ ਆ, ਕੱਚੀ ਹੈਗੀ ਹੈ ਵੈੜ। ਬਾਈਆਂ ਦਾ ਚੀਪਾ ਕਿਵੇਂ ਆਂਦਾ ਸੀ ਬਾਈ?
ਬਹੁਤ ਸੋਹਣਾ ਚੇਪਾ ਆਉਂਦਾ।
ਠੀਕ ਆ। ਲਓ ਵੀ, ਹਵਾਨੇ ਪੱਖ ਤੋਂ ਬਈ ਸਾਫ ਸੁਥਰੀ ਹੋਊਗੀ, ਕਿਉਂਕਿ ਢਿੱਲੀ ਹੈਗੀ ਹੈ ਜੇ ਆਪਾਂ ਗੱਲ ਕਰੀਏ ਨਾ, ਹਜੇ ਹਵਾਨਾ ਬਣਾਉ।
ਹਾਂ ਬਈ ਸਾਫ ਢਿੱਲੀ ਹਜੇ ਭਲਾ ਬੱਚੀ ਆ ਵੇਖੋ, ਦੇਖੋ ਵੀਰੇ ਭਲਾ ਕਰ ਗਈ ਹੈ ਬਈ ਥੋੜੀਆਂ ਬਹੁਤੀਆਂ।
ਠੀਕ ਹੈ।
ਠੀਕ ਆ, ਆਹ ਭਲਾ ਬੱਚੀ ਨੇ ਕੀਤੀਆਂ ਹੋਈਆਂ।
ਠੀਕ ਆ।
ਠੀਕ ਆ, ਉਹਦਾ ਅਗਲਾ ਖਿੱਚ ਕੇ ਲੈ ਜੇ, ਖਿੱਚ ਕੇ ਲਿਆਂਦੀ ਹੈ, ਕੋਈ ਇਸ਼ੂ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਤੇ ਨਾੜਾਂ ਤੁਸੀਂ ਲੇਵੇ ਤੇ ਦੇਖ ਸਕਦੇ ਆ। ਤੇ ਭਾਅ ਮੁਫਤ ਵਾਲਾ।
ਠੀਕ। ਕੀ ਭਾਅ ਦੀ ਆ ਬਈ?
ਇਹਦਾ ਮੁੱਲ ਭਾਵੇਂ 75 ਕਰਾ ਲਾ ਤੇ 80 ਕਰਾ ਲਾ, ਆਪਾਂ 70 ਚ ਮਾਣ ਤਾਨ ਕਰ ਦਾਂਗੇ।
ਠੀਕ ਆ, 70 ਚੋਂ ਮਾਣ ਤਾਨ ਕਰ ਦਿਆਂਗੇ।
ਹਾਂਜੀ।
ਲਓ ਵੀ, ਹਵਾਨੇ ਪੱਖ ਤੋਂ ਜੱਜਮੈਂਟ ਤੁਸੀਂ ਲਾ ਲੈਣੀ ਆ।
ਥੋੜੀਆਂ ਭਲਾਂ ਕਰਨ ਲੱਗ ਗਈ।
ਠੀਕ ਆ, ਭਲਾਂ ਦੇ ਵਿੱਚ ਹੈਗੀ ਆ, ਕਿਉਂਕਿ ਆਮ ਹੀ ਗੱਭਣ ਪਸ਼ੂ ਭਲਾਂ ਪਾ ਲੈਂਦੇ ਆ।
ਕਣਕ ਦਾ ਦਾਣਾ ਪਾਉਣ ਲੱਗ ਗਏ ਸੀ ਬਈ।
ਠੀਕ ਆ, ਆਪਾਂ ਠੀਕ ਆ।
ਹਾਂ ਹਾਂ, ਤੇ ਕਣਕ ਦੇ ਦਾਣੇ ਨਾਲ ਭਲਾਂ ਕਰ ਗਈ।
ਢਾਂਚਾ ਬਹੁਤ ਵੱਡਾ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਬਈ ਜੱਗੂ, ਇਹਨੂੰ ਨਾ ਇੱਕ ਵਾਰੀ ਗੇੜਾ ਕਢਾ ਦੀ। ਦੁੱਧ ਅਨੁਮਾਨ ਆ ਵੀ 26-27 ਲੀਟਰ। ਐਡੇ ਹਵਾਨੇ ਚੋਂ ਜੇ ਇਹਨੇ ਨਾ ਪਾਇਆ ਤਾਂ ਫਿਰ ਕੋਈ ਪਾਉਂਦੀ ਵੀ ਨਹੀਂ। ਜੇ ਗੱਲ ਕਰੀਏ ਐਡੇ ਹਵਾਨੇ ਵਾਲੀ, ਹਵਾਨਾ ਬਹੁਤ ਵੱਡਾ, ਹਜੇ ਬਣਾਉਣਾ ਸ਼ੁਰੂ ਹੀ ਕੀਤਾ ਜੇ ਗੱਲ ਕਰੀਏ। ਉਹ ਵੀ 70,000 ਦੇ ਵਿੱਚੋਂ ਮਾਣ ਤਾਨ ਤੁਹਾਡਾ ਹੋ ਜਾਊਗਾ। ਢਾਂਚਾ ਵੱਡਾ, ਦੁੱਧ ਸੋਹਣਾ ਪਿਆਊਗੀ। ਬਾਕੀ ਦੋਸਤੋ, ਹਵਾਨੇ ਪੱਖ ਤੋਂ ਹਜੇ ਹਵਾਨਾ ਬਣਾਉਣਾ ਸ਼ੁਰੂ ਕੀਤਾ। ਕੋਈ ਵੀਰ ਦੂਰ ਨੇੜੇ ਤੋਂ ਆਉਂਦਾ, ਤਸੱਲੀ ਤੁਸੀਂ ਕਰ ਲੈਣੀ ਆ।
ਯਾਰ ਮੰਨ ਕੇ ਚੱਲ ਵੀਰੇ ਵੀ ਝੋਲੀ ਵਾਲਾ ਲੇਵਾ, ਦੁੱਧ 25-26 ਕਿਲੋ ਦਊ।
ਹੂੰ। ਠੀਕ ਹੈ। ਠੀਕ।
ਆਪਾਂ ਨੂੰ ਭਾਅ ਚਾਹੀਏ, ਆਪਾਂ ਭਾਅ ਚ ਦੇ ਦਾਂਗੇ, ਹਨਾ।
ਠੀਕ ਆ। ਬਾਕੀ ਸਹੀ ਗੱਲ ਆ, ਬਾਕੀ ਤਿਆਰੀ ਦੇ ਹਿਸਾਬ ਨਾਲ, ਹਾਂ, ਤਿਆਰੀ ਦੇ ਹਿਸਾਬ ਨਾਲ ਹੋ ਸਕਦਾ ਵੀ ਕਰਮ ਵਾਲੀ ਪਤਾ ਕੋਈ ਨਹੀਂ ਕਿੱਥੇ ਜਾ ਕੇ ਖੜੇ।
ਮੰਡੀ ਤੇ ਤਾਂ ਗਾਂ ਵੱਧ ਵਿਕ ਜੇ, 80-85 ਵਿਕ ਜੇ, ਠੀਕ ਹੈ, ਪਰ ਅਗਲੇ ਨੇ ਤਿਆਰ ਵੀ ਕਰਨੀ ਹੈ ਇਹੋ ਜਿਹੀ ਗਾਂ, ਹਨਾ। ਹਾਂ, ਜਿੱਦਣ ਤਿਆਰ ਹੋ ਗਈ, ਸੂਪੀ ਬੱਚਾ ਰੱਖਤਾ ਇਹਨੇ, ਦੁੱਧ ਅਗਲਾ ਡੱਬੇ ਮਾਰ ਕੇ 80 85,000 90,000 ਦਾ ਪੱਖ ਪੂਰੂਗੀ ਗਾਂ।
ਹੂੰ ਹੂੰ ਹੂੰ। ਠੀਕ ਆ। ਲਓ ਵੀ, ਅੱਜ ਦੀ ਵੀਡੀਓ ਦੇ ਵਿੱਚ ਬਾਈ ਜੱਗੂ ਕੋਲੇ ਨਾ ਤਿੰਨ ਨਗ ਸੀ। ਕੋਈ ਵੀ ਤੁਹਾਡੇ ਨਗ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਹੈ। ਪਿੰਡ ਮਕੰਦ ਸਿੰਘ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਹੀ ਪੈ ਜਾਂਦੀ ਹੈ। ਨੰਬਰ ਬਾਈ ਜੱਗੂ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।